ਬੀਤੇ ਦਿਨ ਮੋਹਾਲੀ ਦੇ ਐਸਐਸਪੀ ਦਫਤਰ ਬਾਹਰ ਹੋਏ ਕਤਲਕਾਂਡ ਤੋਂ ਬਾਅਦ ਮੋਹਾਲੀ ਪੁਲਿਸ ਅਲਰਟ ਮੋਡ ਤੇ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਅੱਜ ਖੁਦ ਮੋਹਾਲੀ ਦੇ ਸੜਕਾਂ ਤੇ ਪੁਲਿਸ ਵੱਲੋਂ ਲਗਾਏ ਨਾਕਿਆਂ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਮੌਕੇ ਤੇ ਪਹੁੰਚੇ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਮੀਡੀਆ ਦੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੋ ਮੋਹਾਲੀ ਦੇ ਵਿੱਚ ਕਤਲਕਾਂਡ ਹੋਇਆ ਹੈ, ਇਸ ਦੇ ਆਰੋਪੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਮੋਹਾਲੀ ਦੇ ਵਿੱਚ ਪੁਲਿਸ ਦੀ ਨਫਰੀ ਵਧਾਈ ਜਾਵੇਗੀ। ਤਕਰੀਬਨ ਤਿੰਨ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਜੋ ਕਿ ਹੋਰ ਭਰਤੀ ਕੀਤੇ ਜਾਣਗੇ, ਤਾਂ ਜੋ ਮੋਹਾਲੀ ਦੇ ਵਿੱਚ ਜੋ ਅਮਨ ਕਾਨੂੰਨ ਵਿਵਸਥਾ ਹੈ ਉਹ ਕਾਇਮ ਰਹਿ ਸਕੇ।
ਜਿਹੜਾ ਗੈਂਗਸਟਰਾਂ ਤੇ ਵਾਰ ਜਿਹੜਾ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਦੀ ਲੀਡਰਸ਼ਿਪ ਤੇ ਵਿਜ਼ਨ ਦੇ ਮੁਤਾਬਿਕ ਚੱਲ ਰਿਹਾ, ਇਸ ਦੇ ਵਿੱਚ ਅਸੀਂ ਅੱਜ ਤੱਕ ਬਾਰਾਂ ਹਜ਼ਾਰ ਤੋਂ ਵੱਧ ਅਸੀਂ ਰੇਡ ਕਰ ਚੁੱਕੇ ਹੈਗੇ। ਇਹ ਅ, ਵੀਹ ਜਨਵਰੀ ਤੋਂ ਸ਼ੁਰੂ ਹੋਇਆ ਸੀਗਾ ਤੇ ਮੈਂ ਤੁਹਾਨੂੰ ਫਿਗਰਸ ਵੀ, ਵੈਸੇ ਅਸੀਂ ਰੈਗੂਲਰ ਤੌਰ ਤੇ ਪ੍ਰੈਸ ਅਪਡੇਟਸ ਰਿਲੀਜ਼ ਕਰਦੇ ਹਾਂ। ਅਸੀਂ ਅੱਠ ਹਜ਼ਾਰ ਛੇ ਸੌ ਇਕਹੱਤਰ ਲੋਕਾਂ ਨੂੰ ਰਾਉਂਡ ਅਪ ਕੀਤਾ ਸੀਗਾ, ਜਿਸ ਦੇ ਵਿੱਚ ਸੈਂਤੀ ਸੌ ਇੱਕੀ ਗ੍ਰਿਫਤਾਰੀਆਂ ਹੋਈਆਂ। ਪ੍ਰੀਵੈਂਟਿਵ ਡਿਟੈਂਸ਼ਨ ਚ ਸਤਾਰਾਂ ਸੌ ਛਿਆਨਵੇਂ ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈ ਤੇ ਇਕੱਤੀ ਸੌ ਚੁਰੰਜਾ ਜਿਹੜੇ ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਰਿਲੀਜ਼ ਕੀਤਾ ਗਿਆ। ਇਸ ਡਰਾਈਵ ਦੇ ਵਿੱਚ ਦੋ ਸੌ ਅਠਤਾਲੀ ਪੀਓ ਅਰੈਸਟ ਹੋਏ ਹੈਗੇ, ਇੱਕ ਸੌ ਚਾਰ ਫਾਇਰਆਰਮ ਰਿਕਵਰ ਹੋਏ ਹੈਗੇ ਤੇ ਕਾਫੀ ਮਾਤਰਾ 'ਚ ਪਚਾਨਵੇਂ ਗੱਡੀਆਂ ਸੀਜ਼ ਹੋਈਆਂ। ਸੋ ਇਹ ਇੱਕ ਆਨਗੋਇੰਗ ਕੰਟੀਨਿਊਅਸ ਆਪਰੇਸ਼ਨ ਹੋਊਗਾ ਕ੍ਰਾਈਮ ਤੇ ਕ੍ਰਿਮੀਨਲਸ ਦੇ ਅਗੇਂਸਟ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਿਰਫ ਇਸ ਦੇ ਵਿੱਚ ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਉਹਨਾਂ ਤੇ ਫੋਕਸ ਕੀਤਾ ਜਾ ਰਿਹਾ ਹੈ ਤੇ ਇੱਕ ਤਰ੍ਹਾਂ ਤਰ੍ਹਾਂ ਦੀ ਜਿਹੜੀ ਜਿਹੜੀ ਮਿਸ ਇਨਫੋਰਮੇਸ਼ਨ ਫੈਲਾਈ ਜਾ ਰਹੀ ਹੈ। ਇਹ ਕੰਪਲੀਟਲੀ ਲੀਗਲ ਆਪਰੇਸ਼ਨ ਹੈ, ਲੀਗਲ ਪ੍ਰੋਵੀਜ਼ਨਸ ਦੇ ਨਾਲ ਹੈ ਤੇ ਕਿਸੇ ਨੂੰ ਅਨਨੈਸੈਸਰੀ, ਜਿਹੜੇ ਅਮਨ ਪਸੰਦ ਜਿਹੜੇ ਸਿਟੀਜ਼ਨਸ ਹੈਗੇ, ਉਹਨਾਂ ਨੂੰ ਸੇਫ ਤੇ ਸਿਕਿਉਰ ਕਰਨ ਲਈ ਹੈ, ਨਾ ਕਿ ਕਿਸੇ ਦੀ ਹਰਾਸਮੈਂਟ ਲਈ।
ਜੀ ਸਾਹਿਬ, ਕਿਉਂਕਿ ਜਿਹੜੇ ਵਾਂਟਡ ਗੈਂਗਸਟਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਜਿਹੜੇ ਸਾਥੀ ਹੈ, ਐਸੋਸੀਏਟਸ ਹੈ, ਜਿਹੜੇ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾ ਰਹੇ, ਉਹਨਾਂ ਦੀ ਵੀ ਕੋਈ ਲਿਸਟ ਤਿਆਰ ਕੀਤੀ ਜਾ ਰਹੀ ਹੈ? ਉਹ ਵੀ ਰਡਾਰ ਤੇ ਨੇ ਪੰਜਾਬ ਪੁਲਿਸ ਦੇ?
ਹਾਂਜੀ, ਸ- ਸਾਰੇ ਹੀ ਰਡਾਰ ਤੇ ਹੈਗੇ, ਜਿਹੜੇ ਹਰ ਤਰ੍ਹਾਂ ਦੇ ਜਿਹੜੇ ਕ੍ਰਾਈਮ ਦੇ ਵਿੱਚ ਇੰਡਲਜ ਕਰਦੇ ਆ। ਸੋ ਉਹਨਾਂ ਤੇ ਇੱਕ ਫੋਕਸਡ ਇੰਟੈਲੀਜੈਂਸ ਬੇਸਡ ਤਰੀਕੇ ਨਾਲ ਅਸੀਂ ਉਹਨਾਂ ਨੂੰ ਟਰੈਕ ਕਰਦੇ ਹਾਂ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਅਸੀਂ ਕਰਾਂਗੇ।
ਗੌਰ ਗੌਰ ਗੌਰਵ ਸਾਹਿਬ, ਨ- ਨਫਰੀ ਨੂੰ ਵੀ ਲੈ ਕੇ ਕੁਝ
ਸਰ, ਕੁਝ ਇਹ ਵੀ ਨੋਟਿਸ ਕੀਤਾ ਜਾ ਰਿਹਾ ਕਿਉਂਕਿ ਬਾਹਰ ਬੈਠ ਕੇ ਮੇਨ ਸਾਰਾ ਕੁਝ ਕੰਮ ਕਰਾਉਂਦੇ ਨੇ, ਉਹਨਾਂ ਤੇ ਟਰੈਕ ਡਾਊਨ ਕਿਵੇਂ ਕੀਤਾ ਜਾਏ? ਕਿਵੇਂ ਉਹ ਇੱਥੇ ਤੱਕ ਗੱਲ ਕਰਦੇ ਨੇ, ਕਿਹੜੇ ਅੱਗੇ ਲੋਕ ਹੁੰਦੇ ਨੇ ਉਹਨਾਂ ਦੇ, ਉਹਨਾਂ ਤੇ ਟਰੈਕ ਡਾਊਨ ਕਿਵੇਂ ਕੀਤਾ ਜਾਏ?
ਅਸੀਂ ਜਿਵੇਂ ਇੱਕ ਆਫਟੈਕ ਇੱਕ ਸੈੱਲ ਬਣਾਇਆ ਹੈ ਆਈਜੀ ਰੈਂਕ ਦੇ ਅਫਸਰ ਦੇ ਅੰਡਰ, ਜਿਹੜਾ Government of India, foreign governments ਨਾਲ ਇੰਟਰੈਕਟ ਕਰਕੇ ਤੇ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈਗੇ, ਉਹਨਾਂ ਨੂੰ ਇੱਥੇ ਲੈ ਕੇ ਆਇਆ ਜਾਊਗਾ ਤਾਂ ਕਿ ਉਹ they should face the law.
Gaurav ਸਾਹਿਬ, ਨਫਰੀ ਦੀ ਗੱਲ ਕੀਤੀ ਜਾ ਰਹੀ ਹੈ, ਬਹੁਤ ਸਾਰੇ ਪੁਲਿਸ ਤੇ ਲੱਗਦੀ ਹੈ ਡਿਊਟੀ ਤਾਂ ਰਾਤ ਤੱਕ ਨਿਭਾਉਂਦੀ ਹੈ, ਚੌਵੀ ਘੰਟੇ ਨਿਭਾਈ ਜਾਂਦੀ ਹੈ, ਪਰ ਜਦੋਂ ਥਾਣਿਆਂ ਦੇ ਵਿੱਚ ਰਾਤ ਨੂੰ ਡਿਊਟੀ ਕਰਦੀ ਹੈ ਤਾਂ ਮੁਸ਼ਕਲ ਆਉਂਦੀ ਹੈ।
ਇਹ ਤੁਹਾਡੀ ਗੱਲ ਠੀਕ ਹੈ, ਜਿਹੜੀ ਮੈਨ ਪਾਵਰ ਦੀ ਸ਼ਾਰਟੇਜ ਹੈ, ਇਸ ਲਈ ਪੰਜਾਬ ਸਰਕਾਰ ਨੇ ਸੋਲਾਂ ਸੌ ਪੋਸਟਾਂ ਸਾਡੀ ਅਪਗ੍ਰੇਡ ਕੀਤੀ ਹੈ। ਇਸ ਸਾਲ ਚੌਂਤੀ ਸੌ ਜਿਹੜੀ ਨਵੀਆਂ ਪੋਸਟਾਂ ਐਡਵਰਟਾਈਜ਼ ਕੀਤੀ ਜਾਣਗੀ। ਸੋ ਇਹ ਪੂਰੀ ਐਫਰਟਸ ਹੈ ਕਿ ਪੰਜਾਬ ਪੁਲਿਸ ਦੀ ਜਿਹੜੀ ਮੈਨ ਪਾਵਰ ਹੈ, ਉਹ ਇਨਕਰੀਜ਼ ਕੀਤੀ ਜਾਵੇ।
ਜੀ ਸਾਹਿਬ, ਅੱਜ ਹਿਊਜ ਰਿਕਵਰੀ ਹੋਈ ਹੈ ਹੈਰੋਇਨ ਦੀ, ਅਸੀਂ ਕਹਿ ਸਕਦੇ ਹਾਂ ਇੱਕ ਵੱਡੀ ਸਫਲਤਾ ਹੈ। ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਲਗਾਤਾਰ ਪੰਜਾਬ ਪੁਲਿਸ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਕਾਫੀ ਸਖਤੀ ਕੀਤੀ ਹੈ, ਅੱਜ ਦੀ ਜਿਹੜੀ ਹਿਊਜ ਰਿਕਵਰੀ ਹੋਈ ਹੈ, ਹੋਰ ਵੀ ਚੀਜ਼ਾਂ ਨੂੰ ਲੈ ਕੇ ਇਲੀਗਲ ਪਿਸਟਲ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਅੱਜ ਸਾਡੇ ਤਿੰਨ ਮੇਜਰ ਅਚੀਵਮੈਂਟਸ ਹੋਏ ਹੈਗੇ। ਪਹਿਲਾ ਜਿਹੜਾ ਸਭ ਤੋਂ ਇੰਪੋਰਟੈਂਟ, ਜਿਹੜਾ ਨਾਲਾਗੜ੍ਹ ਪੁਲਿਸ ਸਟੇਸ਼ਨ ਹਿਮਾਚਲ ਦੇ ਵਿੱਚ ਸੀਗਾ, ਉਸ ਦੇ ਵਿੱਚ ਜਿਹੜਾ ਇੱਕ ਟੈਰਰ ਮੋਡਿਊਲ ਬਸਟ ਕੀਤਾ ਗਿਆ। ਇਸ ਦੀ ਤਾਰਾਂ ਪਾਕਿਸਤਾਨ 'ਚ ਬੈਠੇ ਹਰਵਿੰਦਰ ਰਿੰਦਾ ਨਾਲ ਜੁੜੀਆਂ ਸੀ। ਯੂ ਐਸ ਏ ਦੇ ਬੇਸਡ ਇਹਦੇ ਜਿਹੜੇ ਮੋਡਿਊਲ ਮਾਸਟਰਮਾਈਂਡ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਦੋ ਆਪਰੇਟਿਵਸ ਅਸੀਂ ਅਰੈਸਟ ਕੀਤੇ। ਸੋ ਅਸੀਂ ਸੈਂਟਰਲ ਏਜੰਸੀਜ਼ ਨਾਲ, ਐਨਆਈਏ ਨਾਲ, ਹਿਮਾਚਲ ਪੁਲਿਸ ਨਾਲ ਸਾਡਾ ਤਾਲਮੇਲ ਹੈਗਾ। ਦੂਜਾ ਸਾਡਾ ਆਪਰੇਸ਼ਨ ਬੀਐਸਐਫ ਨਾਲ ਜੁਆਇੰਟ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੋਇਆ ਹੈਗਾ, ਜਿਸ ਦੇ ਵਿੱਚ ਅਸੀਂ ਇੱਕੀ ਪਿਸਟਲਸ ਤੇ ਦੋ ਪੁਆਇੰਟ ਇੱਕ ਕੇਜੀ ਹੈਰੋਇਨ ਰਿਕਵਰ ਕੀਤੀ ਹੈ। ਤੇ ਤੀਜਾ ਆਪਰੇਸ਼ਨ ਜਿਹੜਾ ਲੋਕਾਂ ਦੀ ਹੈਲਪ ਨਾਲ, ਜਿਹੜੀ ਹੈ ਵਿਲੇਜ ਡਿਫੈਂਸ ਕਮੇਟੀ ਜਿਹੜੀ ਸਕੀਮ ਹੈਗੀ, ਉਹਨਾਂ ਨੇ ਪੁਲਿਸ ਨੂੰ ਟਿਪ ਆਫ ਦਿੱਤੀ ਹੈ ਤੇ ਇੱਕ ਸਾਂਝੇ ਤੌਰ ਤੇ, ਭਾਗੀਦਾਰੀ ਤੌਰ ਤੇ ਪੁਲਿਸ ਨੇ ਇੱਕ ਕਾਫੀ ਵੱਡੀ ਖੇਪ ਤਰਤਾਲੀ ਕੇਜੀ ਹੈਰੋਇਨ ਦੀ ਰਿਕਵਰ ਕੀਤੀ, ਨਾਲ ਆਰਮਸ ਤੇ ਐਕਸਪਲੋਸਿਵ ਵੀ ਰਿਕਵਰ ਹੋਈ। ਇਹ ਦੋਵੇਂ ਕਨਸਾਈਨਮੈਂਟਸ ਕੰਪੋਜ਼ਿਟ ਕਨਸਾਈਨਮੈਂਟਸ ਤੇ ਇੱਕ ਆਈਐਸਆਈ ਦੀ ਇੱਕ ਕਹਿ ਲਓ ਟੈਕਟਿਕਸ ਦੇ ਵਿੱਚ ਚੇਂਜ ਆਇਆ ਹੈ ਕਿ ਉਹ ਹੈਰੋਇਨ ਦੇ ਨਾਲ, ਡਰੱਗਸ ਦੇ ਨਾਲ ਵੈਪਨਸ ਤੇ ਅਸਲਾ ਵੀ ਜਿਹੜਾ ਉਹ ਇਸ ਪਾਸੇ ਪੁਸ਼ ਕਰ ਰਹੇ ਹੈ ਤੇ influx of small arms across the border has increased.
Sir, ਲਗਾਤਾਰ ਮੁਹਿੰਮ ਚੱਲ ਰਹੀ ਹੈ ਗੈਂਗਸਟਰ ਤੇ ਫਰਾਰ, ਉਹਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ।